ਕਰਤੇ। ਪੰਡਤ ਪੂਛੋ ਤਾ ਮਾਇਆ ਰਾਤੇ।
ਪੁੱਛੋ ਮਾਇਆ ਰਾਤੇ।
ਪੰਡਤ ਪੂਛੋ ਤਾ ਮਾਇਆ ਰਾਤੇ, ਤਾ ਮਾਇਆ ਰਾਤੇ। ਤੀਰਥ ਜਾਉ ਤਾ ਹਉ ਕਰਤੇ, ਤਾ ਹਉ ਕਰਤੇ। ਤੀਰਥ ਜਾਉ ਤਾ ਹਉ ਕਰਤੇ, ਤਾ ਹਉ ਕਰਤੇ। ਸੋ ਅਸਥਾਨ ਬਤਾਵੋ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ।
ਜਾ ਕੈ ਹਰ ਹਰ ਕੀਰਤਨ ਨੀਤਾ।
ਸੋ ਅਸਥਾਨ ਬਤਾਵੋ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ। ਜਾ ਕੈ ਹਰ ਹਰ ਕੀਰਤਨ ਨੀਤਾ।
ਹਰ ਹਰ ਕੀਰਤਨ ਨੀਤਾ।
ਜਾ ਕੈ ਹਰ ਹਰ ਕੀਰਤਨ ਨੀਤਾ। ਤੀਰਥ ਜਾਉ ਤਾ ਹਉ ਕਰਤੇ, ਤਾ ਹਉ ਕਰਤੇ। ਤੀਰਥ ਜਾਉ ਤਾ ਹਉ ਕਰਤੇ, ਤਾ ਹਉ ਕਰਤੇ। ਪੰਡਤ ਪੂਛੋ ਤਾ ਮਾਇਆ ਰਾਤੇ। ਪੰਡਤ ਪੂਛੋ ਤਾ ਮਾਇਆ ਰਾਤੇ, ਤਾ ਮਾਇਆ ਰਾਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਸ਼ਾਸਤਰ ਵੇਦ ਪਾਪ ਪੁੰਨ ਪੁੰਨ ਵਿਚਾਰ, ਨਰਕ ਸੁਰਗ ਤਿਨ ਪਿਰ ਅਵਤਾਰ। ਗ੍ਰਿਹਸਤ ਮੈਂ ਚਿੰਤ ਉਦਾਸ ਹੰਕਾਰ, ਕਰਮ ਕਰਤ ਜੀ ਕੋ ਜੰਜਾਲ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਪ੍ਰਭ ਕਿਰਪਾ ਤੇ ਮਨ ਵਸ ਆਇਆ। ਨਾਨਕ ਗੁਰਮੁਖ ਤਰੀ ਤਿਨ ਮਾਇਆ। ਸਾਧ ਸੰਗ ਹਰ ਕੀਰਤਨ ਗਾਈਐ, ਇਹ ਉਹ ਅਸਥਾਨ ਗੁਰੂ ਤੇ ਪਾਈਐ, ਗੁਰੂ ਤੇ ਪਾਈਐ। ਸਾਧ ਸੰਗ ਹਰ ਕੀਰਤਨ ਗਾਈਐ, ਇਹ ਉਹ ਸਥਾਨ ਗੁਰੂ ਤੇ ਪਾਈਐ, ਇਹ ਅਸਥਾਨ ਗੁਰੂ ਤੇ ਪਾਈਐ। ਐਸਾ ਕੀਰਤਨ ਕਰ ਮਨ ਮੇਰੇ, ਇਹਾਂ ਉਹਾਂ ਜੋ ਕਾਮ ਤੇਰੇ। ਐਸਾ ਕੀਰਤਨ ਕਰ ਮਨ ਮੇਰੇ, ਇਹਾਂ ਉਹਾਂ ਜੋ ਕਾਮ ਤੇਰੇ। ਕੀਰਤਨ ਨਾਮ ਸਿਮਰਤ ਰਹੈ, ਕੀਰਤਨ ਨਾਮ ਸਿਮਰਤ ਰਹਾ, ਜਬ ਲਗ ਘਟ ਸਾਸ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਤੀਰਥ ਜਾਉ ਤਹਾਂ ਕਰਤੇ ਤਹਾਂ ਕਰਤੇ। ਪੰਡਤ ਪੂਛਾ ਤਾ ਮਾਇਆ ਰਾਤੇ।
ਮਾਇਆ ਰਾਤੇ।
ਪੰਡਤ ਪੂਛਾ ਤਾ ਮਾਇਆ ਰਾਤੇ, ਤਾ ਮਾਇਆ ਰਾਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਸੋ ਅਸਥਾਨ ਬਤਾਵੋ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ।
ਕੀਰਤਨ ਨੀਤਾ।
ਸੋ ਅਸਥਾਨ ਬਤਾਵੋ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ। ਜਾ ਕੈ ਹਰ ਹਰ ਕੀਰਤਨ ਨੀਤਾ। ਜਾ ਕੈ ਹਰ ਹਰ ਕੀਰਤਨ ਨੀਤਾ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਪੰਡਤ ਪੂਛਾ ਤਾ ਮਾਇਆ ਰਾਤੇ।
ਪੁੱਛੋ ਮਾਇਆ ਰਾਤੇ।
ਪੰਡਤ ਪੂਛਾ ਤਾ ਮਾਇਆ ਰਾਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ। ਤੀਰਥ ਜਾਉ ਤਹਾਂ ਕਰਤੇ, ਤਹਾਂ ਕਰਤੇ।
ਤੀਰਥਿ ਜਾਉ ਤ ਹਉ ਹਉ ਕਰਤੇ, ਹਉ ਕਰਤੇ, ਤਾ ਹਉ ਹਉ ਕਰਤੇ, ਤਾ ਹਉ ਹਉ ਕਰਤੇ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਸਾ ਮਹੱਲਾ ਪੰਜਵਾਂ ਸ਼ਬਦ ਉਚਾਰਨ ਕਰਦੇ ਨੇ, ਸਾਨੂੰ ਸਮਝਾਉਣਾ ਕਰਦੇ ਨੇ ਗੁਰਮੁਖੋ ਕਿ ਤੀਰਥ ਇਸ ਮਾਤ ਲੋਕ ਤੇ ਜੋ ਪ੍ਰਸਿੱਧ ਤੀਰਥ ਨੇ ਉਹ ਅਠਾਹਠ ਤੀਰਥ ਨੇ, ਤੇ ਆਮ ਕਰਕੇ ਤੀਰਥਾਂ ਤੇ ਜਾ ਕੇ ਮਨ 'ਚ ਇਹ ਅਵਸਥਾ ਬਣ ਜਾਂਦੀ ਕਿ ਮੈਂ ਤੀਰਥ ਯਾਤਰਾ ਕਰ ਰਿਹਾ, ਹੋ ਸਕਦਾ ਮੇਰਾ ਜਨਮ ਮਰਨ ਕੱਟਿਆ ਜਾਏ, ਚੁਰਾਸੀ ਦਾ ਗੇੜ ਕੱਟਿਆ ਜਾਏ, ਮੁਕਤ ਹੋ ਜਾਵਾਂ। ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਵੈਰਾਗਮਈ ਸਤਵੰਜਾ ਸ਼ਲੋਕ ਨੇ, ਕਦੇ ਉਹ ਪੜ੍ਹ ਕੇ ਉਹਦੀ ਵਿਚਾਰਧਾਰਾ ਹਿਰਦੇ 'ਚ ਵਸਾਈਏ, ਕਪਾਟ ਖੁੱਲ ਜਾਂਦੇ ਨੇ ਬੰਦੇ ਦੇ ਕਿ ਐਸੇ ਬਚਨ ਸਤਿਗੁਰਾਂ ਨੇ ਦੱਸੇ ਨੇ। ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੈ ਜਿਉ ਕੁੰਚਰ ਇਸ਼ਨਾਨ। ਤੇ ਗੁਮਾਨ ਪਿੱਛਾ ਛੱਡਦਾ ਹੀ ਨਹੀਂ। ਗੁਮਾਨ ਹੰਕਾਰ ਹਉਮੈ, ਹਉਮੈ ਤੋਂ ਛੁੱਟਣ ਵਾਸਤੇ ਸਤਿਗੁਰਾਂ ਨੇ ਬੜਾ ਸੁਖਾਲਾ ਤਰੀਕਾ ਦੱਸਿਆ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਵਾਹਿਗੁਰੂ ਦਾ ਉਚਾਰਨ ਕਰਨ ਨਾਲ ਹਉਮੈ ਜਿਹੜੀ ਇਹ ਖਤਮ ਹੁੰਦੀ ਹੈ। ਹਿਰਦੇ।